ਕਿ ਮੈਡਮ, ਕੀ ਸਰਪ੍ਰਾਈਜ਼ ਹੈ ਫਿਰ ਅੱਜ? ਕੀ ਹੈ ਤੁਹਾਡੇ ਕੋਲ ਪੈਕੇਟ ਦੇ ਵਿੱਚ? ਕੀ ਆਇਆ ਅੱਜ? ਕੀ ਦਿਖਾ ਰਹੇ ਹੋ ਫਿਰ ਅੱਜ ਕੁਛ ਨਵਾਂ ਸਾਨੂੰ? ਆਹ ਦੇਖੋ ਮੈਮ, ਅੱਜ ਸਰਪ੍ਰਾਈਜ਼ ਹੈਗਾ ਆਪਣੇ ਕੋਲ ਵਿਦ ਸਟਿਚਿੰਗ। ਕੋਈ ਸਟਿਚਿੰਗ ਦੀ ਟੈਨਸ਼ਨ ਨਹੀਂ, ਕੋਈ ਫੈਬਰਿਕ ਦੀ ਟੈਨਸ਼ਨ ਨਹੀਂ, ਕੋਈ ਕੱਪੜਾ ਖਰੀਦਣ ਦੀ ਟੈਨਸ਼ਨ ਨਹੀਂ, ਕੋਈ ਦੁਕਾਨਾਂ ਤੇ ਜਾ ਕੇ ਦੁਪੱਟਾ ਡਾਈ ਕਰਾਉਣ ਦੀ ਟੈਨਸ਼ਨ ਨਹੀਂ। ਸਾਰੀ ਟੈਨਸ਼ਨ ਹੀ ਖਤਮ ਕਰਤੀ ਅੱਜ ਤਾਂ ਮੇਰੀ ਮਲੇਰਕੋਟਲੇ ਵਾਲਿਆਂ ਨੇ। ਆਹ ਦੇਖੋ ਮੈਮ, ਦੁਪੱਟਾ ਡਾਈ ਹੋ ਕੇ ਆਇਆ। ਸਿਰਫ ਆਪਾਂ ਨਾਪ ਭੇਜਿਆ ਸੀ ਉਹਨਾਂ ਨੂੰ, ਇਹ ਨਾਪ ਗਿਆ ਸੀਗਾ ਸੂਟ ਦਾ, ਠੀਕ ਹੈ। ਪਲੇਨ ਦੁਪੱਟਾ ਵੀ ਉਹਨਾਂ ਨੇ, ਪਿਓਰ ਚਨੌਨ ਦਾ ਦੁਪੱਟਾ ਉਹਨਾਂ ਨੇ ਸਾਨੂੰ ਭੇਜਿਆ ਉੱਥੋਂ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇਹ ਤੁਹਾਡੇ ਲਈ ਸਸਪੈਂਸ ਹੈ ਥੋੜ੍ਹਾ ਜਿਹਾ, ਤੁਹਾਨੂੰ ਠਹਿਰ ਕੇ ਦੱਸਾਂਗੇ ਕਿੰਨੇ ਦਾ ਮਿਲ ਰਿਹਾ ਪਿਓਰ ਚਨੌਨ ਦਾ ਦੁਪੱਟਾ। ਇਹ ਦੇਖੋ ਜੀ, ਵਿਦ ਸਟਿਚਿੰਗ।
ਬਹੁਤ ਵਧੀਆ ਤਿਆਰ ਕੀਤੇ ਹੋਏ ਨੇ ਮੈਮ।
ਦੇਖਿਓ, ਫਿਨਿਸ਼ਿੰਗ ਦੇਖਿਓ ਜਰਾ।
ਬਹੁਤ ਜ਼ਿਆਦਾ ਵਧੀਆ ਮੈਮ, ਬਹੁਤ
ਇਹ ਸਟਿਚਿੰਗ ਹੈ, ਇਹ ਆਨਲਾਈਨ ਸਿਰਫ, ਮਤਲਬ ਕਿ ਉਹਨਾਂ ਨੂੰ ਆਪਾਂ ਨੇ ਫੈਬਰਿਕ ਦਾ ਵੀ ਆਰਡਰ ਕੀਤਾ ਹੋਇਆ ਹੈ ਕਿ ਫੈਬਰਿਕ ਵੀ ਉਹ ਆਪਣੇ ਕੋਲੋਂ ਲਗਾਉਣਗੇ।
ਮੈਮ, ਸਟਿਚ ਵੀ ਉਹਨਾਂ ਨੇ ਕੀਤਾ ਹੈ?
ਆਹ ਦੇਖੋ, ਪਿਓਰ ਕਾਟਨ ਦਾ ਦੁਪੱਟਾ, ਠੀਕ ਹੈ, ਵਿਦ ਸੂਟ। ਔਰ ਜਿਹੜਾ ਮੇਨ ਸਰਪ੍ਰਾਈਜ਼ ਹੈਗਾ ਕਿ ਇਹਦੇ ਉੱਤੇ ਵਰਕ ਕਿਵੇਂ ਦਾ ਹੋਇਆ, ਕਿਵੇਂ ਦਾ ਤਿਆਰ ਕੀਤਾ ਉਹਨਾਂ ਨੇ ਵਰਕ।
ਮੈਂ ਵੀ ਉਹ ਵੀ ਦਿਖਾ ਦਿਓ ਜਿਹੜਾ ਵਰਕ ਕੀਤਾ ਹੋਇਆ।
ਆਹ ਦੇਖੋ,
ਵਾਓ, ਕਿਤਨਾ ਸੁੰਦਰ।
ਇਹ ਦੇਖੋ।
ਮੈਮ, ਬਹੁਤ ਪਿਆਰਾ ਕੀਤਾ ਹੋਇਆ।
ਥੋੜਾ ਕਲੋਜ਼ ਤੋਂ ਕਰੋ ਕੈਮਰਾ, ਦੇਖੋ ਇਹਦੀ ਫਿਨਿਸ਼ਿੰਗ ਦੇਖੋ ਵਰਕ ਦੀ। ਰੈਡੀਮੇਡ ਸੂਟ ਆਪਾਂ ਲੈਂਦੇ ਹਾਂ ਬਾਜ਼ਾਰ 'ਚੋਂ ਜਾ ਕੇ, ਇੰਨੀ ਫਿਨਿਸ਼ਿੰਗ ਹੁੰਦੀ ਹੈ ਵਰਕ ਦੀ? ਆਰਡਰ ਤੇ ਕਰਵਾਇਆ ਹੋਇਆ ਵਰਕ ਹੈ, ਦੇਖੋ। ਹੁਣ ਇਸ ਤੋਂ ਬਾਅਦ ਇਹ ਵਰਕ, ਇੰਨੇ ਪਿਆਰੇ ਵਰਕ ਤੋਂ ਬਾਅਦ, ਇੰਨੇ ਪਿਆਰੇ ਕਲਰ ਦੇ ਸੂਟ ਤੋਂ ਬਾਅਦ, ਇੰਨਾ ਵਧੀਆ ਕਾਟਨ ਫੈਬਰਿਕ ਤੋਂ ਬਾਅਦ ਬੰਦੇ ਦੇ ਦਿਮਾਗ 'ਚ ਇੱਕਦਮ ਸਸਪੈਂਸ ਆਉਂਦਾ ਕਿ ਵਾਓ, ਕਿੰਨੇ ਦਾ ਹੋਏਗਾ? ਬਹੁਤ ਮਹਿੰਗਾ ਹੋਏਗਾ। ਵਿਦ ਸਟਿਚਿੰਗ ਵੀ ਹੈ ਜੀ, ਵਿਦ ਫੈਬਰਿਕ ਵੀ ਹੈ ਤੇ ਵਿਦ ਤੁਸੀਂ ਸਾਰਾ ਵਿੱਚ ਵਰਕ ਦਾ ਵੀ ਹੈਗਾ ਆ। ਇਹਦਾ ਟੋਟਲ ਪ੍ਰਾਈਸ ਕੋਸਟ ਦੱਸਾਂ, ਜੋ ਕਿ ਆਮ ਬੁਟੀਕ ਵਾਲੀਆਂ ਦੱਸਦੀਆਂ ਨਹੀਂ ਹੈਗੀਆਂ, ਬਟ ਅਸੀਂ ਬੁਟੀਕ ਵਾਲੇ ਨਹੀਂ ਹੈਗੇ, ਤੁਹਾਨੂੰ ਵਾਰ-ਵਾਰ ਕਲੀਅਰ ਕਰ ਦਈਏ ਕਿ ਸਾਰੇ ਜੋ ਪੂਰਾ ਟੋਟਲ ਅਸੀਂ ਪੀਸ ਤਿਆਰ ਕਰਕੇ ਦਿੰਦੇ ਆ, ਵਿਦ ਫੈਬਰਿਕ, ਵਿਦ ਕਢਾਈ, ਵਿਦ ਸਟਿਚਿੰਗ, ਇਹਦਾ ਵਰਕ ਦਾ ਪ੍ਰਾਈਸ ਹੈਗਾ ਜੀ ਟੋਟਲ 700। 700 ਦਾ ਵਰਕ ਹੈ ਜੀ ਇਹ, 700 ਦਾ ਇਹ ਫੈਬਰਿਕ ਹੈਗਾ ਤੁਹਾਡਾ, ਠੀਕ ਹੈ। ਤੇ ਰਾਈਟ now pure ਚਨੌਨ ਦਾ ਦੁਪੱਟਾ ਉਹਨਾਂ ਨੇ ਡਿਮਾਂਡ ਕੀਤਾ ਸੀਗਾ, ਇਸ ਕਰਕੇ ਪਿਓਰ ਚਨੌਨ ਦਾ ਦੁਪੱਟਾ ਜਿਹੜਾ ਹੈਗਾ ਉਹ ਸਾਨੂੰ 500 'ਚ ਪਿਆ ਆ, ਠੀਕ ਹੈ, ਵਿਦ ਡਾਈ, ਓਕੇ। ਤੇ ਰਾਈਟ now ਤੁਸੀਂ ਆਪ ਹੀ ਦੇਖ ਲਓ ਕਿ ਗਰਮੀਆਂ ਦੀ ਕੁਆਲਿਟੀ, ਔਰ ਇਹਦੀ ਮਤਲਬ ਇੰਨੀ ਕੁ ਗਾਰੰਟੀ ਹੈ ਕਿ ਆਲ ਟਾਈਮ ਜਿਹੜਾ ਹੈਗਾ ਆ ਵੀ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਪੂਰੀ ਗਰਮੀ ਇਹ ਸੂਟ ਨੂੰ ਜਿੱਦਾਂ ਵੀ ਤੁਸੀਂ ਕੱਪੜੇ ਨੂੰ ਵਾਸ਼ ਕਰੋਗੇ, ਉਹ ਬਕਾਇਦਾ ਗੱਫ ਹੋਏਗਾ। ਇਹ ਨਹੀਂ ਹੈ ਕਿ ਇਹਦਾ ਰੰਗ ਜਾ ਰਿਹਾ ਜੀ ਜਾਂ ਇਹਦੇ ਕਿਸੇ ਥ੍ਰੈਡ ਵਰਕ ਦੇ ਵਿੱਚੋਂ, ਕਢਾਈ ਦੇ ਵਿੱਚੋਂ ਇਹਦਾ ਰੰਗ ਫੇਡ ਹੋ ਰਿਹਾ, ਇੱਦਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਏਗੀ।
ਰਾਈਟ now ਮੇਰੇ ਮਤਲਬ ਮਕਸਦ ਮੇਰੇ ਵੀਡੀਓ ਬਣਾਉਣ ਦਾ ਇਹ ਆ ਕਿ ਆਪਾਂ ਇੰਨੀ ਜ਼ਿਆਦਾ ਮਤਲਬ ਟੈਨਸ਼ਨ ਲੈਂਦੇ ਹਾਂ ਕਿ ਅਸੀਂ ਕਿਹੜੀ ਸ਼ਾਪ ਤੇ ਜਾਈਏ, ਕਿਵੇਂ ਦਾ ਕੱਪੜਾ ਲਈਏ, ਕਿਵੇਂ ਦੀ ਕਢਾਈ ਕਰੀਏ। ਤਾਂ ਸਿਰਫ ਤੁਸੀਂ ਨੇ ਇੱਕ ਆਰਡਰ ਸਿਲੈਕਟ ਕਰਨਾ ਆ, ਇੱਕ ਫੋਟੋ ਤੋਂ ਸਿਲੈਕਟ ਕਰਨਾ ਆ ਕਿ ਮੈਂ ਇਸ ਤਰ੍ਹਾਂ ਦਾ ਸੂਟ ਪਾਉਣਾ ਆ, ਠੀਕ ਹੈ। ਕੋਸ਼ਿਸ਼ ਹੈ ਤੁਸੀਂ ਆਪਣਾ ਫੈਬਰਿਕ ਵੀ ਲੈ ਸਕਦੇ ਹੋ, ਠੀਕ ਹੈ, ਆਪਣਾ ਫੈਬਰਿਕ ਵੀ ਲੈ ਸਕਦੇ ਹੋ। ਨਹੀਂ ਹੋਇਆ ਤਾਂ ਤੁਸੀਂ ਫੈਬਰਿਕ ਜਿਹੜਾ ਆ ਸਾਨੂੰ ਵੀ ਕਹਿ ਸਕਦੇ ਹੋ, ਅਸੀਂ ਵੀ ਪ੍ਰੋਵਾਈਡ ਕਰਵਾ ਦਾਂਗੇ। ਪਰ ਮਾਰਕੀਟ ਰੇਟ ਨੂੰ ਸਾਡਾ ਚੈਲੰਜ ਹੈ ਕਿ ਜੋ ਅੱਜ ਕੱਲ੍ਹ ਬੁਟੀਕਾਂ ਦਾ ਰੇਟ ਚੱਲਦਾ ਆ। ਵੈਸੇ ਸਾਡੇ ਕੋਲ ਪੇਂਟ ਵਾਲੇ ਸੂਟ ਵੀ ਹੁੰਦੇ ਨੇ, ਹੈਂਡ ਪੇਂਟਿੰਗ ਵਗੈਰਾ ਦੇ ਸੂਟ ਹੁੰਦੇ ਨੇ। ਪੇਂਟਿੰਗ ਵੀ ਤੁਸੀਂ ਆਪਣੀ ਚੋਇਸ ਆ ਕਿ ਤੁਸੀਂ ਆਪਣਾ ਚੋਇਸ ਕਰ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਤੁਹਾਡੀ ਚੋਇਸ ਹੈਗੀ ਹੈ, ਕਿੱਦਾਂ ਦਾ ਤੁਸੀਂ ਡਿਜ਼ਾਈਨ ਕਰਦੇ ਹੋ, ਡਿਜ਼ਾਈਨ ਸਿਲੈਕਟ ਕਰਦੇ ਹੋ।
ਇਹ ਵਾਲਾ ਓਪਨਿੰਗ ਕਰਿਓ ਸੂਟ।
ਇਹਦੇ ਨਾਲ ਦਾ ਜੀ ਸੂਟ ਹੈਗਾ ਜੀ। ਇਹ ਦੇਖੋ। ਡਿਜ਼ਾਈਨ ਤਾਂ ਤੁਸੀਂ ਆਪ ਆਪਣਾ, ਅੱਜ ਕੱਲ੍ਹ ਇਹੀ ਸਿਸਟਮ ਹੈਗਾ ਕਿ ਤੁਸੀਂ ਆਨਲਾਈਨ ਇੰਸਟਾਗ੍ਰਾਮ ਤੋਂ ਵੀਡੀਓ ਦੇਖੋ, ਡਿਜ਼ਾਈਨ ਸਿਲੈਕਟ ਕਰੋ, ਕਿਸੇ ਦੇ ਪਾਇਆ ਹੋਇਆ ਸੂਟ ਦੇਖਦੇ ਹੋ ਕਿ ਅਸੀਂ ਇਸ ਤਰ੍ਹਾਂ ਦਾ ਹੀ ਸੂਟ ਬਣਵਾਉਣਾ ਹੈ। ਬਟ ਜਦੋਂ ਆਪਾਂ ਮਾਰਕੀਟ ਤੋਂ ਸਾਰਾ ਕੁਝ ਖੁਦ ਪਰਚੇਜ਼ ਕਰਦੇ ਹਾਂ ਤਾਂ ਬੜਾ ਹੀ ਔਖਾ ਲੱਗਦਾ ਹੈ। ਕੱਪੜਾ ਕਿੱਥੋਂ ਲਵਾਂਗੇ, ਕਿਸ ਨੂੰ ਕਵਾਂਗੇ ਪੇਂਟ ਕਰ ਦਿਓ, ਕਿਸ ਨੂੰ ਕਵਾਂਗੇ ਵਰਕ ਕਰ ਦਿਓ, ਕਿਸ ਨੂੰ ਕਵਾਂਗੇ ਕਿ ਤੁਸੀਂ ਦੁਪੱਟਾ ਲੈ ਕੇ ਦੁਪੱਟਾ ਡਾਈ ਕਰਾਓ। ਤਾਂ ਇਹ ਸਾਰੇ ਕੁਛ ਦੀ ਟੈਨਸ਼ਨ ਮਤਲਬ ਮੇਰੇ ਹਿਸਾਬ ਨਾਲ ਇਹ ਖਤਮ ਹੋਣੀ ਚਾਹੀਦੀ ਹੈ। ਸਾਡਾ ਇੱਕ ਜਿੱਦਾਂ ਘਰ ਦਾ ਇੱਕ ਡਾਕਟਰ ਹੁੰਦਾ ਆ ਆਪਣਾ, ਠੀਕ ਹੈ, ਇੱਕ ਡਾਕਟਰ ਹੁੰਦਾ ਆ, ਤੇ ਅਸੀਂ ਆਪਣੀ ਕੋਈ ਪਾਰਲਰ ਵਾਲੀ ਰੱਖੀ ਹੁੰਦੀ ਹੈ ਸਪੈਸ਼ਲ, ਠੀਕ ਹੈ, ਇੱਕ ਦਰਜੀ ਰੱਖਿਆ ਹੁੰਦਾ ਸੂਟ ਸਟਿਚ ਕਰਾਉਣ ਵਾਸਤੇ, ਤਾਂ ਆਪਣਾ ਇੱਕ ਸੂਟ ਡਿਜ਼ਾਈਨਰ ਵੀ ਹੋਣਾ ਚਾਹੀਦਾ ਆ ਕਿ ਜਿਨ੍ਹਾਂ ਤੋਂ ਅਸੀਂ ਆਪਣੇ ਸੂਟ ਡਿਜ਼ਾਈਨ ਕਰਵਾਈਏ। ਸਿਰਫ ਆਪਾਂ ਉਹਨਾਂ ਨੂੰ ਸਿਲੈਕਸ਼ਨ ਕਰਕੇ ਭੇਜ ਦਈਏ ਕਿ ਸਾਡਾ ਇੱਦਾਂ ਦਾ ਸੂਟ ਬਣਵਾ ਦਿਓ। ਇਹ ਦੇਖੋ ਦੁਪੱਟਾ, ਇਹ ਦੇਖੋ ਕਾਟਨ ਦੇ ਦੁਪੱਟੇ, ਪਿਓਰ ਕਾਟਨ ਹੈ ਜੀ ਇਹ, ਪੇਂਟ ਕੀਤਾ ਹੋਇਆ। ਦੇਖੋ ਕਿੰਨੀ ਗ੍ਰੇਸ ਆ ਰਹੀ ਹੈ ਦੁਪੱਟੇ ਦੀ। ਬਹੁਤ ਲਾਈਟ ਜਿਹੇ ਹਲਕੇ ਜਿਹੇ ਡਿਜ਼ਾਈਨ ਨੇ, ਕੋਈ ਹੈਵੀ ਡਿਜ਼ਾਈਨ ਨਹੀਂ ਹੈਗੇ। ਡਿਜ਼ਾਈਨ ਤੁਸੀਂ ਆਪਣੀ ਚੋਇਸ ਦਾ ਦੇ ਸਕਦੇ ਹੋ, ਇਹਦੇ ਵਿੱਚ ਤੁਹਾਨੂੰ ਆਪਸ਼ਨ ਹੈ ਕਿ ਡਿਜ਼ਾਈਨ ਤੁਸੀਂ ਆਪਣੇ ਮਤਲਬ ਆਪਸ਼ਨ ਦਾ ਦੇ ਸਕਦੇ ਹੋ। ਮੇਰੀ ਜਿਹੜੀ ਆਈਡੀ ਹੈਗੀ ਆ, ਉਹਦੇ 'ਚ ਆਈਡੀ 'ਚ ਜਾ ਕੇ ਦੇਖੋ, ਉਹਦੇ 'ਚ ਨੰਬਰ ਦਿੱਤਾ ਹੋਇਆ ਬਕਾਇਦਾ, ਠੀਕ ਹੈ, ਤੁਹਾਨੂੰ ਐਡਰੈਸ ਵੀ ਬਕਾਇਦਾ ਦਿੱਤਾ ਹੋਇਆ ਆ। ਘਰ ਬੈਠੇ ਤੁਸੀਂ ਮਤਲਬ ਫੋਨ 'ਤੇ ਆਰਡਰ ਕਰਕੇ ਆਪਣਾ ਸੂਟ ਬਣਵਾ ਸਕਦੇ ਹੋ, ਮੰਗਵਾ ਸਕਦੇ ਹੋ। ਕੋਈ ਵੀ ਤੁਹਾਨੂੰ ਕਿਸੇ ਵੀ ਬੁਟੀਕ ਵਾਲੇ ਮੈਡਮ ਦੇ ਨਾਲ ਕੁਛ ਵੀ ਤੁਹਾਨੂੰ ਲਿੰਕ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਡਾਇਰੈਕਟ ਆਪਣਾ ਡਿਜ਼ਾਈਨਰ ਚੂਜ਼ ਕਰੋ ਤੇ ਉਹਨਾਂ ਨੂੰ ਆਪਣੇ ਡਿਜ਼ਾਈਨ ਭੇਜੋ, ਉਹ ਆਪਣੇ ਆਪ ਸੂਟ ਤਿਆਰ ਕਰਕੇ ਤੁਹਾਨੂੰ ਘਰੇ ਭੇਜਣਗੇ, ਠੀਕ ਹੈ। ਤੇ ਬਾਕੀ ਚਲੋ ਸਸਪੈਂਸ ਹੈ ਥੋੜਾ, ਨੈਕਸਟ ਟਾਈਮ ਤੁਹਾਨੂੰ ਸਪੈਸ਼ਲੀ ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਬਹੁਤ ਸਾਰੇ ਨਿਊ ਡਿਜ਼ਾਈਨ ਹੋਰ ਦਿਖਾਵਾਂਗੇ, ਠੀਕ ਹੈ। So thank you.